ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਸਾਰਿਆਂ ਦੇ ਰੂਬਰੂ ਹੋਏ ਆ ਕਿ ਕੱਲ੍ਹ ਹੀ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਜੋ ਇੱਕ ਪਿਛਲੇ ਦਿਨੀ ਸਰਵੇ ਕਰਵਾਇਆ ਗਿਆ ਪੂਰੇ ਦੇਸ਼ ਦੇ ਸਾਰੇ ਸ਼ਹਿਰਾਂ ਦਾ ਅਤੇ ਜਿਹੜੇ ਛੋਟੇ ਸ਼ਹਿਰ ਸੀਗੇ ਨਗਰ ਕੌਂਸਲਾਂ ਦਾ, ਜਿਹਦੇ ਵਿੱਚ ਜਿੱਥੇ ਇੰਦੌਰ ਸ਼ਹਿਰ ਨੂੰ ਸੱਤਵੀਂ ਵਾਰ ਪੂਰੇ ਦੇਸ਼ ਦੇ ਵਿੱਚੋਂ ਸਾਫ਼ ਸ਼ਹਿਰ ਦਾ ਜਿਹੜਾ ਅਵਾਰਡ ਮਿਲਿਆ, ਉੱਥੇ ਮੇਰੇ ਹਲਕੇ ਦਾ ਜਿਹੜਾ Mullapur Dakha ਸ਼ਹਿਰ ਆ, ਉਸ ਨੂੰ ਜਿਹੜਾ ਨਾਰਥ ਇੰਡੀਆ ਦੇ ਵਿੱਚੋਂ ਜਿਹੜਾ ਬੈਸਟ ਅਵਾਰਡ ਦਿੱਤਾ ਗਿਆ ਸਫਾਈ ਦੇ ਲਈ ਵੀ। ਸਫਾਈ ਕੱਲ੍ਹ ਡਿਪਟੀ ਕਮਿਸ਼ਨਰ ਮੈਡਮ ਉੱਥੇ ਜਾ ਗਏ ਸੀਗੇ, ਇਹਨਾਂ ਨੇ ਰਿਸੀਵ ਕੀਤਾ। ਸੋ ਉਹ ਅਵਾਰਡ ਆ ਜਿਹੜਾ ਉਹ ਮੁੱਲਾਂਪੁਰ ਸ਼ਹਿਰ ਨੂੰ ਮਿਲਿਆ ਕਿ ਪੂਰੇ ਨਾਰਥ ਇੰਡੀਆ ਦੇ ਵਿੱਚੋਂ ਵੀ ਇਹ ਸਭ ਤੋਂ ਸਾਫ਼ ਸੁਥਰਾ ਜਿਹੜਾ ਸ਼ਹਿਰ ਆ। ਸੋ ਠੀਕ ਆ, ਕਾਫੀ ਕੰਮ ਹੋਏ ਨੇ ਸ਼ਹਿਰ ਦੇ ਵਿੱਚ, ਪਿਛਲੇ ਟਾਈਮ ਦੇ ਵਿੱਚ ਵੀ ਹੋਏ ਨੇ, ਲੇਕਿਨ ਹਜੇ ਵੀ ਬਹੁਤ ਕੁਝ ਹੋਣ ਵਾਲਾ ਬਾਕੀ ਆ। ਬਹੁਤ ਸਾਰੇ ਕੰਮ ਜਿਹੜੇ ਹੋਣ ਵਾਲੇ ਨੇ। ਕਈ ਗਲੀਆਂ ਦੇ ਵਿੱਚ ਅੱਜ ਵੀ ਮੈਂ ਕੁਝ ਦਿਨ ਪਹਿਲਾਂ ਜਾ ਕੇ ਆਇਆ ਵੀ ਉੱਥੇ ਕਾਫੀ ਪਾਣੀ ਵੀ ਖੜਾ ਵਾ। ਸੋ ਕਹਿਣ ਦਾ ਮਤਲਬ ਕਿ ਜਿਹੜਾ ਇਹ ਕੰਮ ਹੋਏ ਮੁੱਲਾਂਪੁਰ 'ਚ, ਕਿਉਂਕਿ ਮੈਨੂੰ ਤੀਜੀ ਵਾਰ ਮੈਂ ਐਮਐਲਏ, ਲੇਕਿਨ ਇੱਕ ਟਰਮ ਸਰਕਾਰ ਦੇ ਵਿੱਚ ਮੈਨੂੰ ਬਤੌਰ ਐਮਐਲਏ ਕੰਮ ਕਰਨ ਦਾ ਮੌਕਾ ਮਿਲਿਆ। ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਸਨ punjab ਦੇ। ਸੋ ਪਹਿਲਾਂ ਬਹੁਤ ਕੰਮ ਹੋਣ ਵਾਲੇ ਸੀਗੇ, ਸੀਵਰੇਜ ਦਾ ਬੜਾ ਬੁਰਾ ਹਾਲ ਸੀਗਾ। ਸੋ ਸਰਕਾਰ ਵੇਲੇ ਜਿਹੜਾ ਪ੍ਰੋਜੈਕਟ ਇਹ ਸ਼ਹਿਰ ਦੇ ਵਿੱਚ ਲਾਗੂ ਹੋਇਆ ਕਿ ਵਾਟਰ ਸਪਲਾਈ ਦੇ ਸੀਵਰੇਜ ਦਾ, ਕਿ ਹਰ ਘਰ ਤੱਕ ਸੀਵਰੇਜ ਪਹੁੰਚਾਇਆ ਗਿਆ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ, ਤੇ ਉਹਦੇ ਨਾਲ ਹੀ ਵਾਟਰ ਸਪਲਾਈ ਪਹੁੰਚਾਈ ਗਈ। ਤੇ ਟਰੀਟਮੈਂਟ ਪਲਾਂਟ ਜਿਹੜਾ ਪਹਿਲਾਂ ਕੀ ਸੀ ਵੀ ਗੰਦਾ ਪਾਣੀ ਉਹ ਕੋਈ ਟਰੀਟ ਹੀ ਨਹੀਂ ਹੋ ਰਿਹਾ ਸੀਗਾ, ਉਹ ਸਾਰਾ ਪਾਣੀ ਜਿਹੜਾ ਟਰੀਟਮੈਂਟ ਪਲਾਂਟ ਲੱਗਿਆ ਹੋਇਆ, ਪਾਣੀ ਜਿਹੜਾ ਸਾਫ਼ ਜਦੋਂ ਉੱਥੇ ਟਰੀਟ ਹੋ ਕੇ ਜਾਂਦਾ ਅੱਗੇ ਖੇਤਾਂ 'ਚ ਉਹਦੀ ਵਰਤੋਂ ਹੁੰਦੀ ਆ। ਸੋ ਇਹਦੇ ਨਾਲ ਜਿਹੜੀਆਂ ਸੀਵਰੇਜ ਪੈਣ ਦੇ ਨਾਲ ਕਾਫੀ ਸ਼ਹਿਰ ਦੇ ਵਿੱਚ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਆ। ਹਜੇ ਕਈ ਜਗ੍ਹਾ ਬੰਦ ਵੀ ਆ। ਸੋ ਉਸ ਤੋਂ ਬਿਨਾਂ ਵੀ ਬਹੁਤ ਸਾਰੇ ਕੰਮ ਜਿਹੜੇ ਮੁੱਲਾਂਪੁਰ ਦੇ ਵਿੱਚ ਹੋਏ ਨੇ। ਖਾਸ ਤੌਰ ਤੇ ਜਿਹੜਾ ਖੇਡ ਪਾਰਕ ਬਣਿਆ, ਜਿਹੜਾ ਬਹੁਤ ਮੇਨ ਰੋਡ ਦੇ ਉੱਪਰ ਆ, ਉਹ ਸਾਡੇ ਸ਼ਹਿਰ ਦੀ ਸ਼ਾਨ ਆ। ਉਹਦੇ ਨਾਲ ਹੀ ਅੰਬੇਦਕਰ ਭਵਨ ਬਣਿਆ, ਇਸੇ ਤਰ੍ਹਾਂ ਹਸਪੀਟਲ ਬਣਿਆ। ਬੜੀ ਮਾੜੀ ਬਿਲਡਿੰਗ ਸੀ ਪਹਿਲਾਂ, ਉਹ ਨਵੀਂ ਬਿਲਡਿੰਗ ਤਿਆਰ ਕੀਤੀ ਗਈ ਅਕਾਲੀ ਗੌਰਮੈਂਟ ਵੇਲੇ। ਫਿਰ ਪਸ਼ੂ ਹਸਪਤਾਲ ਬਣਾਇਆ ਗਿਆ। ਫਿਰ ਦਾਣਾ ਮੰਡੀ, ਜਦੋਂ ਸੀਜ਼ਨ ਹੁੰਦਾ ਸੀ ਮੰਡੀ ਲੋਕਾਂ ਦੇ ਘਰਾਂ ਦੇ ਬਾਹਰ ਸੜਕਾਂ ਦੇ ਉੱਪਰ ਫਸਲ ਲਹਿੰਦੀ ਸੀ। ਤਕਰੀਬਨ 35 ਏਕੜ ਦੇ ਵਿੱਚ ਜਿਹੜੀ ਦਾਣਾ ਮੰਡੀ ਹੈਗੀ ਆ, ਉਹ ਰੈਕੋਰਡ ਰੋਡ ਦੇ ਉੱਪਰ ਜਗ੍ਹਾ ਲੈ ਕੇ ਬਹੁਤ ਵਧੀਆ ਜਿਹੜੀ ਦਾਣਾ ਮੰਡੀ, ਜਿੱਥੇ ਮਾਰਕੀਟ ਕਮੇਟੀ ਦੇ ਨਾਲ ਦਫ਼ਤਰ ਵੀ ਬਣਿਆ। ਸਬ ਤਹਿਸੀਲ ਜਿਹੜੀ ਮੁੱਲਾਂਪੁਰ ਜਿਹੜੀ ਪਿੰਡ ਤੋਂ ਜਗ੍ਹਾ ਲੈ ਕੇ ਪੰਚਾਇਤ ਤੋਂ, ਉੱਥੇ ਸਬ ਤਹਿਸੀਲ ਕੰਪਲੈਕਸ ਆ ਜਿਹੜਾ ਉਹ ਬਣਾਇਆ ਗਿਆ।
ਥਾਣਾ ਬੜਾ ਪੁਰਾਣਾ ਸੀ, ਉਹਦੀ ਬਿਲਡਿੰਗ ਜਿਹੜੀ ਸਾਡੇ ਸਮੇਂ 'ਚ ਪਾਸ ਕਰਾਈ ਗਈ। ਸੋ ਕਹਿਣ ਤੋਂ ਭਾਵ ਕਿ ਪਸ਼ੂ ਹਸਪਤਾਲ ਜਿਹੜਾ ਬਣਾਇਆ ਗਿਆ। ਸੋ ਇਹ ਸਾਰੇ ਕੰਮ ਨੇ ਜਿਹੜੇ ਇਹ ਉਸ ਸਮੇਂ ਸਰਕਾਰ ਦੌਰਾਨ ਕੀਤੇ ਗਏ ਨੇ। ਹਾਂ, ਲੇਕਿਨ ਜਦੋਂ ਇਹ ਕੰਮ ਚੱਲ ਰਹੇ ਸੀ, ਸਾਰਾ ਸੀਵਰੇਜ ਪੈ ਗਿਆ ਸੀ, ਤਕਰੀਬਨ ਕੁਝ ਗਲੀਆਂ ਤਕਰੀਬਨ 25-30% ਬਣ ਗਈਆਂ ਸੀ ਜਦੋਂ ਸਰਕਾਰ ਬਦਲ ਗਈ। ਤੇ ਉਸ ਤੋਂ ਬਾਅਦ ਕਿਉਂਕਿ ਹਰੇਕ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਹੋਰਾਂ ਦਾ ਵੀ ਯੋਗਦਾਨ ਹੈ, ਇਹ ਨਹੀਂ ਕਹਿੰਦੇ ਅਸੀਂ ਇਕੱਲਿਆਂ ਨੇ ਕਰਾਇਆ, ਲੇਕਿਨ ਅਸੀਂ ਇਹ ਕੰਮ ਜਿਹੜੇ ਮੁੱਲਾਂਪੁਰ ਸ਼ਹਿਰ ਦੇ ਲਈ, ਇਹਨੂੰ ਸਾਫ਼ ਸੁਥਰਾ ਰੱਖਣ ਲਈ, ਇਹਨੂੰ ਸੁੰਦਰ ਬਣਾਉਣ ਦੇ ਲਈ ਇਹ ਕੰਮ ਜਿਹੜੇ ਉਸ ਟਾਈਮ ਦੇ ਵਿੱਚ ਹੋਏ ਆ। ਤੇ ਇਸੇ ਕਰਕੇ ਹੀ ਇਹ ਮੁੱਲਾਂਪੁਰ ਵਾਸੀਆਂ ਨੇ ਬੜਾ ਸਹਿਯੋਗ ਦਿੱਤਾ। ਪਿੱਛੇ ਚਾਹੇ ਬਾਈ ਇਲੈਕਸ਼ਨ ਸੀਗੀ, ਉਸ ਤੋਂ ਬਾਅਦ ਹੁਣ ਵੀ ਜਿਹੜੀ ਇਲੈਕਸ਼ਨ ਹੋਈ ਆ, ਪਹਿਲਾਂ ਵੀ। ਸੋ ਜੇ ਕੰਮ ਕਰਾਉਂਦੇ ਤਾਂ ਲੋਕ ਸਾਥ ਵੀ ਦਿੰਦੇ ਨੇ। ਸੋ ਲੇਕਿਨ ਅੱਜ ਵੀ ਮੇਰੀ ਕੋਸ਼ਿਸ਼ ਰਹਿੰਦੀ ਆ ਕਿ ਜਿਹੜੇ ਵੀ ਕੰਮ ਉੱਥੇ ਰਹਿੰਦੇ ਨੇ, ਉਹ ਮੈਂ ਅੱਜ ਵੀ ਡਿਪਟੀ ਕਮਿਸ਼ਨਰ ਸਾਡੇ ਮੈਡਮ ਨੂੰ ਵਧਾਈ ਵੀ ਦਿੱਤੀ ਹੈ, ਲੇਕਿਨ ਉਹ ਧਿਆਨ 'ਚ ਵੀ ਲਿਆਂਦਾ ਕਿ ਹਜੇ ਬਹੁਤ ਕੁਝ ਕਰਨ ਵਾਲਾ ਬਾਕੀ ਆ, ਛੋਟੇ ਛੋਟੇ ਕੰਮ ਬਹੁਤ ਹੋਣ ਵਾਲੇ ਆ। ਮੈਂ ਥੋੜ੍ਹੇ ਦਿਨ ਪਹਿਲਾਂ ਪਿਆ ਗਿਆ, ਇੱਕ ਗਲੀ ਦੇ ਵਿੱਚ ਸੀਵਰੇਜ ਬੰਦ ਕਰਕੇ ਪਾਣੀ ਵੀ ਖੜਾ ਸੀਗਾ। ਤੇ ਪਿਛਲੇ ਟਾਈਮ ਦੇ ਵਿੱਚ ਵੀ ਇਸੇ ਤਰ੍ਹਾਂ ਕੋਈ ਇੱਦਾਂ ਦਾ ਮਸਲਾ ਆਇਆ ਸੀ, ਉਹ ਵੀ ਅਸੀਂ ਸਰਕਾਰ ਨਾ ਹੋਣ ਦੇ ਬਾਵਜੂਦ ਵੀ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ। ਸੋ ਹੁਣ ਵੀ ਮੈਂ ਅੱਜ ਮੈਡਮ ਡਿਪਟੀ ਕਮਿਸ਼ਨਰ ਨੂੰ ਨਾਲ ਗੱਲ ਕੀਤੀ ਸੀ ਕਿ ਉਹ ਜਲਦੀ ਤੋਂ ਜਲਦੀ ਜਿੱਥੇ ਵੀ ਕੋਈ ਕਮੀ ਹੈਗੀ ਆ, ਕੋਈ ਸੀਵਰੇਜ ਦੇ ਢੱਕਣ ਟੁੱਟੇ ਹੋਏ ਨੇ ਜਾਂ ਕਿਤੇ ਕੋਈ ਗਲੀ ਦੇ ਵਿੱਚ ਕੋਈ ਪਾਣੀ ਖੜਾ ਵਾ ਜਾਂ ਕੋਈ ਹੋਰ ਕਿਤੇ ਕੋਈ ਦਿੱਕਤ ਹੈਗੀ ਆ, ਉਹ ਜ਼ਰੂਰ ਕਰਾਇਆ ਜਾਵੇ। ਉਹਦੇ ਨਾਲ ਹੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਨਾਲ ਲੋਕਾਂ ਦੀ, ਕਿਉਂਕਿ ਨਗਰ ਕੌਂਸਲ ਦੀ ਟਰਮ ਪੂਰੀ ਹੋਈ ਹੋਈ ਆ, ਉੱਥੇ ਪ੍ਰਬੰਧਕ ਲੱਗਿਆ ਹੋਇਆ, ਲੇਕਿਨ ਜਿਹੜੇ ਲੋਕ ਨੇ ਉੱਥੇ ਰਹਿਣ ਵਾਲੇ ਨੇ, ਕੋਈ ਵੀ ਚਾਹੇ ਆਪਾਂ ਘਰ ਸਾਫ਼ ਰੱਖਣਾ, ਆਪਣਾ ਪਿੰਡ ਸਾਫ਼ ਰੱਖਣਾ, ਤਾਂ ਉਹਦੇ ਲਈ ਲੋਕਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਆ। ਇਸ ਚੀਜ਼ ਨੂੰ ਲੋਕ ਵੀ ਸਮਝਣ। ਮੈਂ ਇੰਦੌਰ ਸ਼ਹਿਰ ਨਾਲ ਮੇਰਾ ਕਾਫੀ ਸੰਬੰਧ ਰਿਹਾ, ਮੈਂ ਜਾਂਦਾ ਰਹਿੰਦਾ ਕਿ ਉੱਥੇ ਲੋਕਾਂ ਦੇ ਵਿੱਚ ਇੱਕ ਉਹਨਾਂ ਦੀ ਸੋਚ ਬਣ ਗਈ ਕਿ ਅਸੀਂ ਸ਼ਹਿਰ ਦੇ ਵਿੱਚ ਕੋਈ ਗੰਦਗੀ ਸਿੱਟਣੀ ਨਹੀਂ ਕਿਤੇ, ਕਿਸੇ ਕੋਈ ਗੰਦ ਅਸੀਂ ਫੈਲਾਉਣਾ ਹੀ ਨਹੀਂ। ਸੋ ਇਕੱਲੀ ਸਰਕਾਰ ਜਾਂ ਉੱਥੋਂ ਦੀ ਜਿਹੜੀ ਕਮੇਟੀ ਹੈਗੀ ਆ ਜਾਂ ਕਾਰਪੋਰੇਸ਼ਨ ਹੈਗੀ ਆ ਜਾਂ ਨਗਰ ਕੌਂਸਲ ਹੈਗੀ ਆ, ਉਹ ਇਕੱਲੀ ਕੁਝ ਨਹੀਂ ਕਰ ਸਕਦੀ ਜਦੋਂ ਤੱਕ ਲੋਕ ਜਾਗਰੂਕ ਨਾ ਹੋਣ, ਲੋਕ ਅਵੇਅਰ ਨਾ ਹੋਣ। ਸੋ ਇਸ ਲਈ ਸਾਡੀ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਬਣਦੀ ਆ, ਕਿਉਂ ਪਿਛਲੇ ਟਾਈਮ ਦੇ ਵਿੱਚ ਮੈਨੂੰ ਐਜ਼ ਏ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਵੀ ਕੰਮ ਕਰਨ ਦਾ ਮੌਕਾ ਮਿਲਿਆ। ਉਸ ਸਮੇਂ ਵੀ ਅਸੀਂ ਕਾਫੀ ਕੰਮ ਪਿੰਡਾਂ ਦੇ ਵਿੱਚ ਕਰਾਇਆ, ਵਾਟਰ ਸਪਲਾਈ ਦਾ, ਨਿਕਾਸੀ ਦਾ, ਖੇਡ ਪਾਰਕ, ਹੋਰ ਸਾਰੇ ਕੰਮ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਕਰਾਏ ਸੀ, ਉਹਦੇ ਕਰਕੇ ਵੀ ਪੂਰੇ ਦੇਸ਼ ਦੇ ਵਿੱਚ ਉਸ ਸਮੇਂ ਜ਼ਿਲ੍ਹਾ ਪ੍ਰੀਸ਼ਦ ludhiana ਨੂੰ ਵੀ ਜਿਹੜਾ ਇਹ ਮਾਣ ਮਿਲਿਆ ਸੀ, ਬੈਸਟ ਅਵਾਰਡ ਮਿਲਿਆ ਸੀ ਪੂਰੇ ਦੇਸ਼ ਦੇ ਵਿੱਚੋਂ। ਲੇਕਿਨ ਇਹ ਆ ਵੀ ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ। ਸੋ ਇਸ ਲਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਘਰਾਂ ਨੂੰ, ਘਰ ਦੇ ਆਲੇ ਦੁਆਲੇ ਨੂੰ, ਆਪਣੇ ਪਿੰਡਾਂ ਨੂੰ, ਆਪਣੀਆਂ ਗਲੀਆਂ ਨੂੰ, ਆਪਣੇ ਸ਼ਹਿਰਾਂ ਨੂੰ ਅਸੀਂ ਜਿੰਨਾ ਵੀ ਹੋ ਸਕੇ ਅਸੀਂ ਸਾਫ਼ ਰੱਖੀਏ ਤੇ ਜਿੱਥੇ ਵੀ ਕੋਈ ਕਮੀ ਹੈਗੀ ਆ ਉਹਨੂੰ ਅਸੀਂ ਰਲ ਮਿਲ ਕੇ ਦੂਰ ਕਰੀਏ। ਸਰਕਾਰਾਂ ਨੇ ਜਿਹੜੀਆਂ, ਸਾਰਿਆਂ ਦੀ ਸਰਕਾਰਾਂ ਦੀ ਵੱਡੀ ਜ਼ਿੰਮੇਵਾਰੀ ਆ ਕਿ ਆਪਣੇ ਟਾਈਮ ਦੇ ਵਿੱਚ ਸਭ ਤੋਂ ਵੱਧ ਧਿਆਨ ਜਿਹੜਾ ਉਹ ਡਿਵੈਲਪਮੈਂਟ ਵਾਲੇ ਪਾਸੇ ਦੇਣ, ਸਾਫ਼ ਸਫਾਈ ਵਾਲੇ ਪਾਸੇ ਦੇਣ, ਕਿਉਂਕਿ ਬਾਹਰਲੇ ਮੁਲਕਾਂ 'ਚ ਜਾ ਕੇ ਆਪਾਂ ਦੇਖਦੇ ਹਾਂ, ਇਹੀ ਫਰਕ ਆ ਸਾਡਾ ਤੇ ਬਾਹਰਲੇ ਮੁਲਕਾਂ ਦਾ ਕਿ ਉੱਥੇ ਸਫਾਈ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਂਦਾ। ਠੀਕ ਆ, ਸਮੇਂ ਨਾਲ ਫਰਕ ਪੈ ਰਿਹਾ, ਲੇਕਿਨ ਬਹੁਤ ਕੁਝ ਹਜੇ ਕਰਨ ਦੀ ਲੋੜ ਹੈਗੀ ਆ। ਸੋ ਇਸ ਲਈ ਆਪਾਂ ਸਾਰੇ ਰਲ ਕੇ ਇਸ ਪਾਸੇ ਧਿਆਨ ਦਈਏ ਤਾਂ ਜੋ ਅਸੀਂ ਆਪਣੇ ਇਸ punjab ਨੂੰ ਸਾਡੇ ਇਹਨਾਂ ਪਿੰਡਾਂ ਸ਼ਹਿਰਾਂ ਨੂੰ ਹੋਰ ਵੀ ਸਾਫ਼ ਸੁਥਰਾ ਅਸੀਂ ਬਣਾ ਸਕੀਏ। ਸੋ ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।